ਤੁਹਾਨੂੰ
ਮੈਂ ਤਾਂ ਫੋਨ ਚੱਕਦਾ, ਫੋਨ ਮੇਰਾ ਚੱਕਿਆ ਨਹੀਂ ਸਹੁਰਾ ਸਾਹਿਬ ਨੇ। ਮੈਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਚੈੱਕ ਕਰੋ, ਘਰ ਵਾਲੀ ਵੀ ਨਹੀਂ ਮੇਰੀ ਚੱਕਦੀ ਸੀ।
ਕਿੰਨੇ ਕੁ ਵਜੇ ਦੀ ਗੱਲ?
ਘੰ ਡੇਢ ਘੰਟਾ ਪਹਿਲਾਂ।
ਅੱਛਾ।
ਮਾਰਨਿੰਗ ਤੋਂ ਨਹੀਂ ਚੱਕਦੇ।
ਪੇਪਰ ਕਿਹਨੇ ਬਾਹਰ ਕਿਹਨੇ ਜਾਣਾ ਸੀ ਜੀ? ਤੁਸੀਂ ਦੱਸ ਰਹੇ ਸੀ ਨਾ ਹੁਣੇ ਹੀ ਕਿਸੇ ਕਿੱਥੇ ਜਾ ਰਹੇ ਸੀ?
ਗੁੜੀਆ ਨੇ, ਮੈਂ। ਕੈਨੇਡਾ।
ਕੀ ਨਾਮ ਤੁਹਾਡਾ?
ਸਰਬਜੀਤ।
ਇਹ ਕੀ ਕੀ ਕਾਰਨ ਰਿਹਾ, ਕੁਝ ਹੈ ਆਈਡੀਆ ਜੀ?
ਨਹੀਂ ਸਰ, ਮੈਨੂੰ ਤਾਂ ਪਤਾ ਨਹੀਂ ਕੁਛ।
ਤੁਹਾਨੂੰ
ਮੈਂ ਤਾਂ ਫੋਨ ਚੱਕਦਾ, ਫੋਨ ਮੇਰਾ ਚੱਕਿਆ ਨਹੀਂ ਸਹੁਰਾ ਸਾਹਿਬ ਨੇ। ਮੈਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਚੈੱਕ ਕਰੋ, ਘਰ ਵਾਲੀ ਵੀ ਨਹੀਂ ਮੇਰੀ ਚੱਕਦੀ ਸੀ।
ਕਿੰਨੇ ਕੁ ਵਜੇ ਦੀ ਗੱਲ?
ਘੰ ਡੇਢ ਘੰਟਾ ਪਹਿਲਾਂ।
ਅੱਛਾ।
ਮਾਰਨਿੰਗ ਤੋਂ ਨਹੀਂ ਚੱਕਦੇ।
ਪੇਪਰ ਕਿਹਨੇ ਬਾਹਰ ਕਿਹਨੇ ਜਾਣਾ ਸੀ ਜੀ? ਤੁਸੀਂ ਦੱਸ ਰਹੇ ਸੀ ਨਾ ਹੁਣੇ ਹੀ ਕਿਸੇ ਕਿੱਥੇ ਜਾ ਰਹੇ ਸੀ?
ਗੁੜੀਆ ਨੇ, ਮੈਂ। ਕੈਨੇਡਾ।
ਤੇ ਤੁਹਾਡੇ ਵਾਈਫ?
ਵਾਈਫ ਵੀ ਨਾਲ ਵੀ ਜਾ ਰਹੇ ਸੀ। ਹੈਲੋ।
ਤੁਸੀਂ?
ਹਾਂਜੀ।
ਤੁਹਾਨੂੰ
ਮੈਂ ਤਾਂ ਫੋਨ ਚੱਕਦਾ, ਫੋਨ ਮੇਰਾ ਚੱਕਿਆ ਨਹੀਂ ਸਹੁਰਾ ਸਾਹਿਬ ਨੇ। ਮੈਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਚੈੱਕ ਕਰੋ, ਘਰ ਵਾਲੀ ਵੀ ਨਹੀਂ ਮੇਰੀ ਚੱਕਦੀ ਸੀ।
ਕਿੰਨੇ ਕੁ ਵਜੇ ਦੀ ਗੱਲ?
ਘੰ ਡੇਢ ਘੰਟਾ ਪਹਿਲਾਂ।
ਅੱਛਾ।
ਮਾਰਨਿੰਗ ਤੋਂ ਨਹੀਂ ਚੱਕਦੇ।
ਪੇਪਰ ਕਿਹਨੇ ਬਾਹਰ ਕਿਹਨੇ ਜਾਣਾ ਸੀ ਜੀ? ਤੁਸੀਂ ਦੱਸ ਰਹੇ ਸੀ ਨਾ ਹੁਣੇ ਹੀ ਕਿਸੇ ਕਿੱਥੇ ਜਾ ਰਹੇ ਸੀ?
ਗੁੜੀਆ ਨੇ, ਮੈਂ। ਕੈਨੇਡਾ।
ਕੀ ਨਾਮ ਤੁਹਾਡਾ?
ਸਰਬਜੀਤ।
ਇਹ ਕੀ ਕੀ ਕਾਰਨ ਰਿਹਾ, ਕੁਝ ਹੈ ਆਈਡੀਆ ਜੀ?
ਨਹੀਂ ਸਰ, ਮੈਨੂੰ ਤਾਂ ਪਤਾ ਨਹੀਂ ਕੁਛ।
ਤੁਹਾਨੂੰ
ਮੈਂ ਤਾਂ ਫੋਨ ਚੱਕਦਾ, ਫੋਨ ਮੇਰਾ ਚੱਕਿਆ ਨਹੀਂ ਸਹੁਰਾ ਸਾਹਿਬ ਨੇ। ਮੈਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਚੈੱਕ ਕਰੋ, ਘਰ ਵਾਲੀ ਵੀ ਨਹੀਂ ਮੇਰੀ ਚੱਕਦੀ ਸੀ।
ਕਿੰਨੇ ਕੁ ਵਜੇ ਦੀ ਗੱਲ?
ਘੰ ਡੇਢ ਘੰਟਾ ਪਹਿਲਾਂ।
ਅੱਛਾ।
ਮਾਰਨਿੰਗ ਤੋਂ ਨਹੀਂ ਚੱਕਦੇ।
ਪੇਪਰ ਕਿਹਨੇ ਬਾਹਰ ਕਿਹਨੇ ਜਾਣਾ ਸੀ ਜੀ? ਤੁਸੀਂ ਦੱਸ ਰਹੇ ਸੀ ਨਾ ਹੁਣੇ ਹੀ ਕਿਸੇ ਕਿੱਥੇ ਜਾ ਰਹੇ ਸੀ?
ਗੁੜੀਆ ਨੇ, ਮੈਂ। ਕੈਨੇਡਾ।
ਤੇ ਤੁਹਾਡੇ ਵਾਈਫ?
ਵਾਈਫ ਵੀ ਨਾਲ ਵੀ ਜਾ ਰਹੇ ਸੀ। ਹੈਲੋ।
ਤੁਸੀਂ?
ਹਾਂਜੀ।